ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ। ਨਾਨਕ ਪਾਰ ਉਤਾਰ। ਅਸੀਂ ਖਤੇ ਬਹੁਤ ਕਮਾਵਦੇ, ਅੰਤ ਨਾ ਪਾਰਾਵਾਰ। ਹਰ ਕਿਰਪਾ ਕਰ ਕੈ ਬਖਸ਼ ਲੈ, ਹਉ ਪਾਪੀ ਵਡ ਗੁਣ ਹੈ ਗਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੁਰ ਹਰ ਸਹੁ ਕੁਰ ਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੈ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਮੰਗੋ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵਹਿ। ਸਿਮਰੋ ਤੁਮਰਾ ਨਾਮ। ਮੰਗੋ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵਹਿ। ਸਿਮਰੋ ਤੁਮਰਾ ਨਾਮ। ਰਹਾਉ। ਚਰਨ ਤੁਮਾਰੇ ਹਿਰਦੈ ਵਸ ਹੈ, ਸੰਤਨ ਕਾ ਸੰਗ ਪਾਵੋ। ਸੋਗ ਅਗਨ ਮਹਿ ਮਨ ਨਾ ਵਿਆਪੈ। ਆਠ ਪਹਿਰ ਗੁਣ ਗਾਵੋ। ਸਵਾਸਤ ਵਿਵਸਥਾ ਹਰ ਕੀ ਸੇਵਾ। ਮਧਿਅੰਤ ਪ੍ਰਭ ਜਾਪਣਾ। ਨਾਨਕ ਰੰਗ ਲੱਗਾ ਪਰਮੇਸ਼ਰ। ਬਾਹੁੜ ਜਨਮ ਨਾ ਛਾਪਣਾ। ਸਵਾਸਤ ਵਿਵਸਥਾ ਹਰ ਕੀ ਸੇਵਾ। ਮਧਿਅੰਤ ਪ੍ਰਭ ਜਾਪਣਾ। ਨਾਨਕ ਰੰਗ ਲੱਗਾ ਪਰਮੇਸ਼ਰ। ਬਾਹੁੜ ਜਨਮ ਨਾ ਛਾਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਪੰਜਵਾ। ਮੰਗੋ ਰਾਮ ਤੇ ਇਕ ਦਾਨ, ਸਗਲ ਮਨੋਰਥ ਪੂਰਨ ਹੋਵਹਿ। ਸਿਮਰੋ ਤੁਮਰਾ ਨਾਮ ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਦੀਨਨ ਕੀ ਪ੍ਰਤਪਾਲ ਕਰੈ ਨਿਤਾ, ਸੰਤ ਉਬਾਰ ਗਨੀ ਮਨ ਗਾਰੈ। ਪਸ਼ ਪਸ਼ੂ ਨਗ ਨਾਦ ਨਰਾਦਪ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ, ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ।
ਦੀਨ ਦਇਆਲ ਦਇਆ ਨਿਧ ਦੁਖ ਨ ਦੇਖਤ ਹੈ, ਪਰ ਦੇਤ ਨਾ ਹਾਰੈ। ਵਾਹਿਗੁਰੂ ਸਾਹਿਬ ਜੀ। ਸਵਈਆ। ਆਪਣੇ ਕੋਪ ਕੀ ਪਾਵਕ ਮੈਂ, ਬਲ ਤੇਰੋ ਸਭੈ ਸਮ ਫੂਸ ਜਰਹੁ। ਸ਼ਰਵਣ ਜਿਤੋ ਤੋਹ ਅੰਗਨ ਮੈਂ, ਸੋ ਸਭੈ ਸਮ ਨੀਰਹਿ ਕੀ ਅਵਟਹੁ। ਆਪਣੇ ਕੋਪ ਕੀ ਪਾਵਕ ਮੈਂ, ਬਲ ਤੇਰੋ ਸਭੈ ਸਮ ਫੂਸ ਜਰਹੁ। ਸ਼ਰਵਣ ਜਿਤੋ ਤੋਹ ਅੰਗਨ ਮੈਂ, ਸੋ ਸਭੈ ਸਮ ਨੀਰਹਿ ਕੀ ਅਵਟਹੁ। ਦੇਖ ਚਾ ਆਪਣੇ ਪੌਰਖ ਕੋ, ਰਣ ਮੈਂ ਜਬ ਹੀ ਕਬ ਸਿਆਮ ਚੜੈ ਹੋ। ਤਉ ਤੇਰੋ ਅੰਗ ਕੋ ਮਸ ਸਭੈ, ਤਿਹ ਭੀਤਰ ਡਰ ਕੈ ਆਸ਼ ਪਕੈ ਹੋ। ਐਸੇ ਬਿਬਾਦ ਕੈ ਆਹਵ ਮੈਂ, ਦੋ ਕ੍ਰੋਧ ਪਰੇ ਅਤ ਜੁਧ ਮਚਾਇਓ। ਬਾਨਨ ਸਿਓ ਦੇਵ ਔਰ ਦੇਵਾਕਾਰ, ਧੂਰ ਉਠੀ ਰਥ ਪਈਆਂ ਨ ਛਾਇਓ। ਕੌਤਕ ਦੇਖਨ ਕਉ ਸਸ ਸੂਰਜ, ਆਏ ਹੋਤੇ ਤੇ ਨ ਮੰਗਲ ਗਾਇਓ। ਅੰਤ ਨਾ ਸਿਆਮ ਤੇ ਜੀਤ ਸਕਿਓ, ਸੋ ਅੰਤ ਹੈ ਕੋ ਪੌਨ ਧਾਮ ਸਿਧਾਇਓ। ਕੌਤਕ ਦੇਖਨ ਕਉ ਸਸ ਸੂਰਜ, ਆਏ ਹੋਤੇ ਤੇ ਨ ਮੰਗਲ ਗਾਇਓ। ਅੰਤ ਨਾ ਸਿਆਮ ਤੇ ਜੀਤ ਸਕਿਓ, ਸੋ ਅੰਤ ਹੈ ਕੋ ਪੌਨ ਧਾਮ ਸਿਧਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।